ਕੋਈ ਗੱਲ ਨਹੀਂ, ਚੰਗੀ ਗੱਲ ਆ, ਵਾਧੂ ਚਾਰ ਦਿਨ ਕਿੰਨੇ ਦਿਨ ਬੈਠਦੇ? ਅੰਕਲ ਜੀ, ਇੱਕ ਮਿੰਟ ਦੇ ਦਿਓ। ਦੋ ਦਿਨ ਬੈਠ ਜਾਣਾ। ਇੱਥੇ ਜਿੰਨੇ ਸਫਾਈ ਕਰਮਚਾਰੀ ਹੈ ਉਹਨਾਂ ਨੂੰ ਬਿਠਾਓ, ਉਹਨਾਂ ਨੂੰ ਪੁੱਛੋ ਵੀ ਕੰਮ ਕਰਨਾ ਕਿ ਨਹੀਂ ਕਰਨਾ। ਨਹੀਂ ਤਾਂ ਇਹਨਾਂ 'ਚ ਬਹੁਤ ਸਾਰੇ ਤਿਆਰ ਹੋ ਜਾਣਗੇ ਇਸ ਨੌਕਰੀ ਲੈਣ ਨੂੰ। ਕੰਮ ਤਾਂ ਕਰੋ ਨਾ। ਇੱਕ ਵਾਰਡ 'ਚ ਆਪਾਂ ਨੂੰ ਕੰਪਲੇਂਟ ਕੀਤੀ, ਦੂਜੇ 'ਚ ਕੀਤੀ, ਤੀ ਸਾਰਿਆਂ ਦੇ ਵਿੱਚ ਕਿਵੇਂ ਬੰਦੇ ਬਦਲਾਂਗੇ ਆਪਾਂ? ਉਹਨਾਂ ਨੂੰ ਸਮਝਾਓ ਵੀ ਜੇ ਤੁਸੀਂ ਨੌਕਰੀ ਕਰਦੇ ਹੋ, ਕੰਮ ਕਰਨਾ ਹੈ, ਲੋਕਾਂ ਨੂੰ ਸੇਵਾਵਾਂ ਦੇਣੀਆਂ ਨੇ। ਐਕਟਿਵ ਕਰੋ ਉਹਨਾਂ ਨੂੰ, ਡੈਡ ਸਿਸਟਮ ਹੈ ਜਮਾਂ।
ਮੈਡਮ, ਇਹ ਸੈਨੇਟਰੀ ਇੰਸਪੈਕਟਰ ਨਹੀਂ ਕੰਮ ਕਰਦਾ ਠੀਕ।
ਹਾਂਜੀ, ਹੁਣ ਇਹਨੂੰ ਵੀ ਦੱਸੋ।
ਟੈਲੀਫੋਨ ਨਹੀਂ ਚੱਕਦਾ।
ਟੈਲੀਫੋਨ ਚੱਕ ਲਿਆ ਕਰੋ। ਇੱਕ ਬੰਦਾ ਨਾਲ ਰੱਖ ਲਓ ਅਟੈਂਡੈਂਟ, ਜੇ ਨਹੀਂ ਔਖਾ ਲੱਗਦਾ।
ਨਾਲ ਨਾਲ ਦੇਖ ਕੇ ਜਾਏ। ਮੈਂ ਕਹਿੰਦਾ ਪੰਜ ਸਾਲ ਮੈਂ ਸਾਫ ਹੀ ਨਹੀਂ ਹੋਇਆ ਬੰਦਾ। ਅਰੁਣ ਨੇ ਦਸ ਵਾਰ ਖਬਰਾਂ ਲਾਈਆਂ ਆ। ਅਰੁਣ ਫੜਿਆ ਜੀ ਨੇ, ਰੋਜ਼ ਆਉਂਦਾ, ਕੋਈ ਕਾਰਵਾਈ ਨਹੀਂ ਹੁੰਦੀ।
ਗੁਸਾਈਆਂ ਵਾਲਾ।
ਅੱਜ ਜਿੱਥੇ ਸੜਕ ਹੈ ਜੀ ਜਿਹੜੀ ਉਹ।
ਈਓ ਸਾਹਿਬ, ਇਹਦੀ ਕੀ ਰਿਪੋਰਟ ਹੈ ਗੁਸਾਈਆਂ ਵਾਲੀ ਨਾਲੇ ਦੀ?
ਉਹ ਮੈਡਮ, ਵੀਹ ਦਿਨ ਹੋ ਗਏ ਜੀ ਨਾਲੇ ਦਾ ਗੰਦ ਕੱਢੇ ਹੋਏ ਨੂੰ ਜੀ, ਵੀਹ ਦਿਨ। ਟਰਾਲੀ ਭਰਨੀ ਭਰ ਦੇਵੇ ਜੀ, ਉੱਥੇ ਕੋਈ ਚੱਕਣ ਨਹੀਂ ਆਂਦਾ ਉਹਨੂੰ। ਹਾਂ, ਠੀਕ ਹੈ ਗੱਲ।
ਠੀਕ ਹੈ।